ਪਿਆਰੇ ਦੋਸਤੋ, ਮੈਂ ਹਾਂ Gurpreet Singh, ਕੈਨੇਡਾ ਦਾ ਵਸਨੀਕ। ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਪਹਿਲੀ ਜੂਨ ਨੂੰ ਤੁਹਾਡੇ ਸੂਬੇ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਸ ਵਾਰ ਅਹਿਦ ਕਰੋ ਕਿ ਤੁਹਾਡੇ ਸੂਬੇ ਤੋਂ ਭਾਰਤੀ ਜਨਤਾ ਪਾਰਟੀ ਦਾ ਇੱਕ ਵੀ ਉਮੀਦਵਾਰ ਨਹੀਂ ਜਿੱਤਣਾ ਚਾਹੀਦਾ। ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਥੇ ਵੀ ਭਾਜਪਾ ਦੇ ਉਮੀਦਵਾਰ ਲੜ ਰਹੇ ਨੇ, ਸਾਰੇ ਹਾਰਨੇ ਚਾਹੀਦੇ ਨੇ, ਇੱਕ ਵੀ ਨਾ ਜਿੱਤੇ। ਸਭ ਦੀਆਂ ਜ਼ਮਾਨਤਾਂ ਜ਼ਬਤ ਕਰਾਓ ਤੇ ਘਰੇ ਬਿਠਾਓ। ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਤਰਲੋ ਮੱਛੀ ਹੋਈ ਹੋਈ ਹੈ, ਪੰਜਾਬ ਦੇ ਵਿੱਚ ਆਪਣੇ ਪੈਰ ਲਾਉਣ ਲਈ ਕਾਹਲੀ ਪਈ ਹੋਈ ਹੈ, ਜੱਟ ਸਿੱਖ ਚਿਹਰੇ ਮੂਹਰੇ ਲਿਆ ਲਿਆ ਕੇ, ਦਲ ਬਦਲੂਆਂ ਨੂੰ ਮੂਹਰੇ ਲਿਆ ਲਿਆ ਕੇ, ਉਹਨਾਂ ਦੀ ਇਹ ਗੇਮ ਫੇਲ ਹੋਣੀ ਚਾਹੀਦੀ ਹੈ। ਵੈਸੇ ਤਾਂ ਤੁਸੀਂ ਵਧਾਈ ਦੇ ਪਾਤਰ ਹੋ। ਵੀਹ ਸੌ ਚੌਦਾਂ ਵਿੱਚ ਜਦੋਂ ਪੂਰੇ ਦੇਸ਼ 'ਚ ਨਰਿੰਦਰ ਮੋਦੀ ਦੇ ਹੱਕ ਵਿੱਚ ਵੇਵ ਚੱਲ ਰਹੀ ਸੀ, ਤੁਸੀਂ ਉਦੋਂ ਵੀ ਮੋਦੀ ਨੂੰ ਨਕਾਰ ਦਿੱਤਾ ਸੀ। ਵੀਹ ਸੌ ਉੱਨੀ ਵਿੱਚ ਵੀ ਤੁਸੀਂ ਨਾ ਭਾਜਪਾ ਨੂੰ ਨਾ ਮੋਦੀ ਨੂੰ ਮੂੰਹ ਲਾਇਆ ਸੀ। ਪਰ ਐਤਕੀ ਕਹਾਣੀ ਵੱਖਰੀ ਹੈ। ਪੂਰੀ ਕੋਸ਼ਿਸ਼ ਹੈ ਭਾਰਤੀ ਜਨਤਾ ਪਾਰਟੀ ਦੀ ਕਿ ਪੰਜਾਬ ਵਿੱਚ ਆਪਣਾ ਖਾਤਾ ਖੋਲ੍ਹੇ। ਐਤਕੀ ਉਹਨਾਂ ਦੇ ਮਨਸੂਬੇ ਕਾਮਯਾਬ ਨਾ ਹੋਣ ਦਿਓ। ਉਸ ਦਾ ਵੱਡਾ ਕਾਰਨ ਇਹ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਵਿੱਚ ਜੰਮੇ ਪਲੇ ਹਰਦੀਪ ਸਿੰਘ ਨਿੱਜਰ ਨੂੰ, ਸਰੀ ਡੈਲਟਾ ਗੁਰੂ ਘਰ ਦੇ ਪ੍ਰਧਾਨ ਨੂੰ, ਵੈਂਕੂਵਰ ਦੇ ਵਿੱਚ ਆਪਣੇ ਭਾੜੇ ਦੇ ਗੁੰਡੇ ਵਿੱਚ ਕਤਲ ਕਰਵਾਇਆ। ਮੋਦੀ ਨੂੰ ਇੱਕ ਸਬਕ ਸਿਖਾਉਣ ਦਾ ਸਮਾਂ ਆ ਚੁੱਕਿਆ। ਸੋ ਇਸ ਗੱਲ ਦਾ ਅਹਿਦ ਕਰੋ ਕਿ ਮੋਦੀ ਆਪਣੇ ਮਨਸੂਬੇ 'ਚ ਕਾਮਯਾਬ ਨਾ ਹੋਵੇ। ਹੰਕਾਰਿਆ ਹੋਇਆ ਉਸ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਸਟੇਜਾਂ ਤੋਂ ਖੜ੍ਹ ਕੇ ਤੁਹਾਨੂੰ ਵੰਗਾਰ ਰਿਹਾ, ਕਹਿ ਰਿਹਾ ਕਿ ਇਹ ਨਵਾਂ ਭਾਰਤ ਹੈ, ਅਸੀਂ ਘਰ ਵਿੱਚ ਵੜ ਵੜ ਕੇ ਦੁਸ਼ਮਣਾਂ ਨੂੰ ਮਾਰਾਂਗੇ। ਪੰਜਾਬੀਓ, ਇਹ ਤੁਹਾਡੀ ਅਣਖ ਤੇ ਤੁਹਾਡੀ ਗੈਰਤ ਦਾ ਸਵਾਲ ਹੈ। ਅਹਿਦ ਕਰੋ ਕਿ ਇਸ ਵਾਰ ਦੀ ਲੋਕ ਸਭਾ ਚੋਣ ਦੇ ਵਿੱਚ ਇੱਕ ਵੀ ਭਾਜਪਾ ਦਾ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਨਹੀਂ ਜਿੱਤਣਾ ਚਾਹੀਦਾ। ਇਹੀ ਹਰਦੀਪ ਸਿੰਘ ਨਿੱਜਰ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।